ਜਿਹੜੇ ਮਜੀਠੀਏ ਵਰਗੇ ਨੇ, ਬਾਦਲ ਦਾ ਸਾਰਾ ਟੋਲਾ ਹੈ ਸਾਰਾ ਨਾ, ਇਹ ਸਾਰੇ ਹੀ ਜਿਹੜਾ ਹੈ ਕਰਪਸ਼ਨ ਆ। ਜਗਦੀਸ਼ ਭੋਲਾ ਜਦੋਂ ਅੰਦਰ ਹੋਇਆ ਉਸ ਟਾਈਮ ਉਹਨੇ ਇਹਦਾ ਨਾਮ ਸਭ ਤੋਂ ਪਹਿਲਾਂ ਲਿਆ ਸੀਗਾ। Punjab ਦੇ ਵਿੱਚ ਜਿਹੜੇ ਬੱਚੇ ਮਾਰੇ ਨੇ ਇਹਨਾਂ ਦੀ ਬਦੌਲਤ ਮਰੇ ਨੇ। ਇਹਨਾਂ ਦੀ ਸਰਕਾਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਵੀ ਇਹਨਾਂ ਨੇ ਕਰਾਈਆਂ। ਵੀ ਜਿਹੜਾ ਬਹਿਬਲ ਕਾਂਡ ਹੋਇਆ ਸੀ ਜਿਹਦੇ ਇਨਸਾਫ ਮੰਗਦੇ ਸਿੰਘ ਉਹ ਗੋਲੀਆਂ ਮਾਰ ਕੇ ਇਹਨਾਂ ਨੇ ਮਾਰੇ ਨੇ। ਉਸ ਟਾਈਮ ਇਹਨਾਂ ਨੇ ਮਨਮਰਜ਼ੀਆਂ ਕੀਤੀਆਂ ਨੇ। ਉਹ ਜਿਹੜਾ ਬਹਿਬਲ ਕਲਾਂ ਦਾ ਜਿਹੜਾ ਹੈਗਾ ਚਲਾਨ ਪੇਸ਼ ਕਰਕੇ ਇਹਨਾਂ ਨੂੰ ਸੁਖਬੀਰ ਸਿੰਘ ਨੇ ਸਾਰਿਆਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ। ਸਰਕਾਰ ਨੂੰ ਪੱਕੇ ਪੈਰੀਂ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਅੰਦਰ ਦੇਣਾ ਚਾਹੀਦਾ, ਜਿਹੜੇ ਇਹ ਬਾਦਲ ਦੇ ਨਾਲ ਸਾਰੇ ਜੁੰਡੀ ਦੇ ਜਾ ਰਹੇ ਨੇ। ਬੋਨੀ ਜਿਹੜਾ ਹੈਗਾ ਆਪਣੇ ਨੌਜਵਾਨ, ਉਹ ਵੀ ਇਹਨਾਂ ਦਾ ਹੀ ਸੀਗਾ। ਉਹਨੇ ਦੱਸਿਆ ਸਾਰਾ ਕੁਝ, ਸਾਰਾ ਚਿੱਠਾ ਉਹਨੇ ਖੋਲ੍ਹਿਆ ਇਹਨਾਂ ਦਾ ਕੱਚਾ ਮਜੀਠੀਏ ਦਾ। ਇਹ ਸਾਥ ਹੁੰਦਾ ਸਾਰਾ ਕੁਛ ਹੀ ਇਹਨਾਂ ਕੋਲ ਆ, ਸਾਰਾ ਕੁਛ ਇਹੀ ਕਰਾਉਂਦੇ ਰਹੇ ਨੇ।
Punjab ਦੀ ਨੌਜਵਾਨੀ ਨੂੰ ਖੋਖਲਾ ਕਰਨ ਵਾਲਾ Bikram ਸਿੰਘ majithia ਆ।
ਸਰ ਇਹਨਾਂ ਦੀ ਸਰਕਾਰ ਵੇਲੇ ਹੀ ਚਿੱਟਾ ਆਇਆ, ਉਦੋਂ ਪਹਿਲਾਂ ਹੈ ਹੀ ਨਹੀਂ ਸੀ ਚਿੱਟਾ, ਨਾ ਕੋਈ ਜਾਣਦਾ ਸੀਗਾ। ਉਹ ਜਿਹੜੀਆਂ ਮਾਵਾਂ ਦੇ ਬੱਚੇ ਮਰੇ ਨੇ ਉਹਨਾਂ ਦੇ ਹਾਅ ਤਾਂ ਲੱਗੂਗੀ ਨਾ। ਇਕੱਲਾ ਮਜੀਠੀਆ ਨਹੀਂ, ਬਾਦਲ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ। ਹੋਰ ਬਹੁਤ ਸਾਰੇ ਮਗਰਮੱਛ ਨੇ ਇਹਨਾਂ ਦੇ ਅਕਾਲੀਆਂ ਦੇ ਨਾਲ। ਜਦੋਂ ਉੱਥੇ ਤਖਤ ਸਾਹਿਬ ਦੇ ਜਥੇਦਾਰਾਂ ਨੇ ਪੁੱਛਿਆ ਸਾਰਾ ਕੁਛ ਵੀ ਤੁਸੀਂ ਕਰਾਇਆ, ਹਾਂ ਹਾਂ, ਸਾਰਾ ਕੁਛ ਇਹਨਾਂ ਨੇ ਮੰਨਿਆ। ਸਿਮਰਤ ਕੌਰ ਨੇ ਕਿਹਾ ਸੀ ਵੀ ਜਿਹਨੇ ਬੇਅਦਬੀ ਕਰਾਈ ਆ ਜਾਂ ਸਾਥ ਦਿੱਤਾ ਉਹਨਾਂ ਦਾ ਕੱਖ ਨਾ ਰਹੇ। ਉਹਨਾਂ ਦੀ ਅਰਦਾਸ ਸੁਣੀ ਗਈ ਆ, ਹੁਣ ਇਹ ਖਤਮ ਨੇ। ਇਹ ਤਾਂ ਹੁਣ ਜਿਹੜੇ ਤਖਤਾਂ ਦੇ ਜਥੇਦਾਰ ਤੇ ਉਹੀ ਡਰ ਗਏ, ਉਹਨਾਂ ਨੂੰ ਇਹਨਾਂ ਨੇ ਬਾਦਲ ਦਾ ਜਦੋਂ ਪਰਮੇਸ਼ਰ ਦੀ ਲਾਠੀ ਵੱਜਦੀ ਆ ਉਹਦੀ ਆਵਾਜ਼ ਨਹੀਂ ਆਉਂਦੀ ਹੁੰਦੀ। ਇਹ ਇੱਥੇ ਸੜਕਾਂ ਦੇ ਉੱਤਰੇ ਫਿਰਨਗੇ ਜਾਂ ਜੇਲ੍ਹਾਂ 'ਚ ਬੈਠਣਗੇ। ਇਹਨਾਂ ਨੂੰ ਕਿਸੇ ਨੇ ਮੈਂਬਰ ਨਹੀਂ ਪਿੰਡ ਦਾ ਬਣਾਉਣਾ। ਤੁਸੀਂ ਸਰਕਾਰ ਦੀ ਗੱਲ ਕਰਦੇ ਹੋ, ਇਹਨਾਂ ਨੂੰ ਕਿਸੇ ਨੇ ਮੈਂਬਰ ਨਹੀਂ ਪਿੰਡ ਦਾ ਬਣਾਉਣਾ। ਤੁਸੀਂ ਸਰਕਾਰ ਦੀ ਗੱਲ ਕਰਦੇ ਹੋ।
Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਬੀਤੇ ਕੁਝ ਦਿਨ ਪਹਿਲਾਂ ਹੀ Bikram Singh majithia ਨੂੰ ਜਿਹੜਾ ਆ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਜਾਂਦਾ ਹੈ। ਆਪਣੀ ਆਮਦਨ ਤੋਂ ਵੱਧ ਜਾਇਦਾਦ ਦੇ ਇਲਜ਼ਾਮਾਂ ਦੇ ਹੇਠ ਜਿਹੜਾ ਉਹਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ। ਪਹਿਲੀ ਪੇਸ਼ੀ ਹੁੰਦੀ ਹੈ, ਕੁਝ ਠੋਸ ਸਬੂਤ ਜਿਹੜੇ ਨੇ ਨਹੀਂ ਮਿਲਦੇ, ਜਿਸ ਤੋਂ ਬਾਅਦ ਦੂਸਰੀ ਪੇਸ਼ੀ ਦੇ ਵਿੱਚ ਕਈ ਵੱਡੇ ਰਾਜ਼ ਖੁੱਲ੍ਹਦੇ ਨੇ। ਕਿਹਾ ਜਾਂਦਾ ਹੈ ਕਿ ਸ਼ਿਮਲਾ ਦੇ ਵਿੱਚ 402 ਹੈਕਟੇਅਰ ਜ਼ਮੀਨ ਜਿਹੜੀ ਹੈ Bikram Singh majithia ਦੀ ਪਤਨੀ ਦੇ ਨਾਮ ਸੀਗੀ, ਜਿਸ ਤੋਂ ਬਾਅਦ ਵਿਜੀਲੈਂਸ ਨੂੰ ਜਿਹੜਾ ਆ ਇਸ ਸਮੇਂ 4 ਦਿਨ ਦਾ ਹੋਰ ਰਿਮਾਂਡ ਜਿਹੜਾ ਆ Bikram Singh majithia ਦਾ ਮਿਲਿਆ ਹੋਇਆ। ਤਾਂ ਇਸ ਬਾਬਤ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਬਾਬਾ raja raj singh ਨੇ। ਗੱਲਬਾਤ ਕਰਾਂਗੇ ਕਿ ਇਸ ਪੂਰੇ ਘਟਨਾਕ੍ਰਮ ਨੂੰ ਲੈ ਕੇ, ਕਾਂਡ ਨੂੰ ਲੈ ਕੇ ਉਹਨਾਂ ਦੀ ਕੀ ਰਾਏ ਹੈ। ਬਾਬਾ ਜੀ, ਸਭ ਤੋਂ ਪਹਿਲਾਂ ਤਾਂ Nirpakh Post ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਦੇਖਦੇ ਹੋ, ਪਹਿਲਾਂ ਵਿਜੀਲੈਂਸ ਦੇ ਵੱਲੋਂ ਸਿੱਧੇ ਤੌਰ ਤੇ ਵਿਕਰਮ ਸਿੰਘ ਮਜੀਠੀਆ ਜਿਹੜਾ ਸੀਗਾ ਉਹਦੇ ਘਰ ਦੇ ਵਿੱਚ ਦਾਖਲ ਹੁੰਦੀ ਆ ਉਹ, ਉਸ ਤੋਂ ਬਾਅਦ ਸਮਾਨ ਫਰੋਲਿਆ ਜਾਂਦਾ ਹੈ। ਇਲਜ਼ਾਮ ਇਹ ਲੱਗਦੇ ਨੇ ਕਿ ਆਪਣੀ ਆਮਦਨ ਤੋਂ ਵੱਧ ਪ੍ਰਾਪਰਟੀ ਜਿਹੜੀ ਹੈ ਉਸ ਦੇ ਵੱਲੋਂ ਇਕੱਠੀ ਕੀਤੀ ਗਈ ਹੈ। 540 ਕਰੋੜ ਦਾ ਇਹ ਪੂਰਾ ਮਾਮਲਾ ਦੱਸਿਆ ਜਾ ਰਿਹਾ। ਪਹਿਲਾ ਰਿਐਕਸ਼ਨ ਕੀ ਹੈ ਤੁਹਾਡਾ ਵੀ ਤੁਸੀਂ ਇਸ ਪੂਰੀ ਜੋ ਵੀ ਹੈ ਇਸ ਨੂੰ ਕਿਵੇਂ ਦੇਖਦੇ ਹੋ ਪਹਿਲਾਂ?
ਦੇਖੋ, ਜਿਹੜੇ ਮਜੀਠੀਏ ਵਰਗੇ ਨੇ, ਬਾਦਲ ਦਾ ਸਾਰਾ ਟੋਲਾ ਹੈ ਸਾਰਾ ਨਾ, ਇਹ ਸਾਰਾ ਹੀ ਜਿਹੜਾ ਹੈ ਕਰਪਸ਼ਨ ਆ ਸਾਰੀ, ਇਹ ਨਾ ਜਿਹੜੇ ਹੈਗੇ ਨੇ ਦੋਸ਼ੀ ਨੇ ਬੰਦੇ।
ਹੂੰ ਹੂੰ ਹੂੰ
ਇਹਨਾਂ ਦੀ ਜੋ ਸਰਕਾਰ ਸੀ, ਇਹਨਾਂ ਨੇ ਮਨਮਾਨੀਆਂ ਚੰਮਦੀਆਂ ਚਲਾਈਆਂ ਉਸ ਟਾਈਮ। ਉਸ ਟਾਈਮ ਜਿਹੜਾ ਇਹਨਾਂ ਨੇ ਨਸ਼ਾ ਲਿਆਂਦਾ, ਜਿਹੜਾ bikram majithia ਇਹ ਨਸ਼ੇ ਦਾ ਵੱਡਾ ਤਸਕਰ ਆਗੂ ਇਹੀ ਹੈ।
ਹੂੰ ਹੂੰ
ਇਹਦੇ ਨਾਲ ਸਾਰੇ ਜਿਹੜੇ ਹੈਗੇ ਸੀ ਉਹ ਸਾਰੇ ਇਹ ਘਰ ਦਾ ਕਰਾਉਂਦਾ ਸੀਗਾ। ਜਗਦੀਸ਼ ਭੋਲਾ ਜਦੋਂ ਅੰਦਰ ਹੋਇਆ ਉਸ ਟਾਈਮ ਉਹਨੇ ਇਹਦਾ ਨਾਂ ਸਭ ਤੋਂ ਪਹਿਲਾਂ ਲਿਆ ਸੀਗਾ ਅਤੇ ਉਹ ਹੁਣ ਤੱਕ ਅੰਦਰ ਰਿਹਾ, ਹੁਣ ਬਾਹਰ ਆਇਆ ਵਾ।
ਬਿਲਕੁਲ। ਹੂੰ ਹੂੰ
ਅਤੇ ਇਹਨਾਂ ਨੇ ਜਿਹੜਾ ਚਿੱਟਾ ਲਿਆਂਦਾ, ਇਹਨਾਂ ਨੇ punjab ਦੇ ਵਿੱਚ ਜਿਹੜੇ ਬੱਚੇ ਮਾਰੇ ਨੇ, ਇਹਨਾਂ ਦੀ ਬਦੌਲਤ ਮਰੇ ਨੇ।
ਹੂੰ
ਅਤੇ ਇਹਨਾਂ ਨੂੰ ਜਿਹੜਾ ਲੇਖਾ ਦੇਣਾ, ਉਹ ਲੇਖਾ ਜੋਖਾ ਹੋਣਾ ਹੀ ਆ ਨਾ।
ਹੂੰ ਹੂੰ
ਇਹਨਾਂ ਨੂੰ ਬਹੁਤ ਪਹਿਲਾਂ ਫੜ ਲੈਣਾ ਚਾਹੀਦਾ ਸੀ। ਇਹ ਜਾਇਦਾਦਾਂ ਕੀ, ਇਹਨੇ ਨਸ਼ੇ ਦੇ ਵਪਾਰੀ ਨੇ, ਇਹ ਵੀ ਇਹਦੇ ਵਿੱਚ ਵੀ ਇਹਨਾਂ ਨੂੰ ਲਿਆਉਣਾ ਚਾਹੀਦਾ।
ਹੂੰ ਹੂੰ ਹੂੰ
ਇਹਨਾਂ ਦੀ ਸਰਕਾਰ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀਆਂ ਬੇਅਦਬੀਆਂ ਵੀ ਇਹਨਾਂ ਨੇ ਕਰਾਈਆਂ।
ਬੇਅਦਬੀਆਂ ਹੋਈਆਂ।
ਉਹ ਉਹਨਾਂ ਦੇ ਵਿੱਚ ਵੀ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਬਹਿਬਲ ਕਾਂਡ ਹੋਇਆ ਸੀ, ਜਿਹਦੇ ਇਨਸਾਫ ਮੰਗਦੇ ਸਿੰਘ ਉਹ ਗੋਲੀਆਂ ਮਾਰ ਕੇ ਇਹਨਾਂ ਨੇ ਮਾਰੇ ਨੇ।
ਹੂੰ ਬਿਲਕੁਲ।
ਉਸ ਟਾਈਮ ਇਹਨਾਂ ਨੇ ਮਨਮਰਜ਼ੀਆਂ ਕੀਤੀਆਂ ਨੇ। ਉਹ ਜਿਹੜਾ ਬਹਿਬਲ ਕਲਾਂ ਦਾ ਜਿਹੜਾ ਹੈਗਾ ਚਲਾਨ ਪੇਸ਼ ਕਰਕੇ ਇਹਨਾਂ ਨੂੰ ਸੁਖਬੀਰ ਸਣੇ ਸਾਰਿਆਂ ਨੂੰ ਫੜ ਕੇ ਅੰਦਰ ਦੇਣਾ ਚਾਹੀਦਾ।
ਹੂੰ
ਹੁਣ ਸਮਾਂ ਦੇਖੋ, ਇਹ ਕੋਈ ਕੋਈ ਕਰ ਸਕਦਾ, ਹਰੇਕ ਦੇ ਹਿੱਸੇ ਨਹੀਂ ਆਉਂਦਾ। ਹੁਣ ਉਹਨਾਂ ਨੇ ਭੱਜੇ ਫਿਰਦੇ ਨੇ ਵੀ ਆਹ ਹੋ ਗਿਆ, ਕੱਲ੍ਹ ਵੀ ਇੱਥੇ ਬਹੁਤ ਤੁਰੇ ਫਿਰਦੇ ਸੀਗੇ ਉਹਦੇ ਮਗਰ।
ਹੂੰ
ਸਰਕਾਰ ਨੂੰ ਪੱਕੇ ਪੈਰੀਂ ਕਰਕੇ ਇਹਨਾਂ ਨੂੰ ਸਾਰਿਆਂ ਨੂੰ ਅੰਦਰ ਦੇਣਾ ਚਾਹੀਦਾ, ਜਿਹੜੇ ਇਹ ਬਾਦਲ ਦੇ ਨਾਲ ਸਾਰੇ ਜੁੰਡੀ ਦੇ ਜਾ ਰਹੇ ਨੇ ਸਾਰੇ। ਇਹ ਹੋਰ ਵੀ ਬਹੁਤ ਸਾਰੇ ਨੇ ਮੰਤਰੀ ਜਿਹੜੇ ਉਸ ਟਾਈਮ ਮਨਮਰਜ਼ੀਆਂ ਕਰਦੇ ਸੀ। ਗੁਰੂ ਸਾਹਿਬ ਦੀਆਂ ਬੇਅਦਬੀਆਂ ਹੋਈਆਂ ਉਹਨਾਂ ਦੇ ਉਦੋਂ, ਚੰਮ ਦੀਆਂ ਚਲਾਈਆਂ ਨੇ, ਤਾਕਤ ਦਿਖਾਈ ਹੈ। ਜਿਹੜੇ ਲੋਕ ਇਨਸਾਫ ਮੰਗਦੇ ਸੀ ਉਹਨਾਂ ਨੂੰ ਕੁੱਟਿਆ, ਉਹਨਾਂ 'ਤੇ ਪਰਚੇ ਦਰਜ, ਉਹਨਾਂ ਨੂੰ ਜੇਲ੍ਹਾਂ ਦਿਖਾਈਆਂ ਨੇ। ਇਹਨਾਂ ਨੇ ਬਹੁਤ ਕੁਛ ਕੀਤਾ ਗਾ।
ਹੂੰ ਹੂੰ
ਉਹ ਸਾਰੇ ਜਿਹੜੇ ਚਿੱਠੇ ਨੇ ਖੋਲ੍ਹਣੇ ਚਾਹੀਦੇ ਨੇ।
ਹੂੰ
ਬੋਨੀ ਜਿਹੜਾ ਹੈਗਾ ਇੱਕ ਆਪਣੇ ਨੌਜਵਾਨ, ਉਹ ਵੀ ਇਹਨਾਂ ਦਾ ਹੀ ਸੀਗਾ।
ਹੂੰ
ਉਹਨੇ ਦੱਸਿਆ ਸਾਰਾ ਕੁਛ, ਸਾਰਾ ਚਿੱਠਾ ਉਹਨੇ ਖੋਲ੍ਹਿਆ ਇਹਨਾਂ ਦਾ ਕੱਚਾ ਮਜੀਠੀਏ ਦਾ, ਵੀ ਇਹਦੇ ਨਾਲ ਕਿਹੜੇ ਕਿਹੜੇ ਬੰਦੇ ਸੀਗੇ, ਕਿੱਥੋਂ ਕਿੱਥੋਂ ਆਉਂਦੇ ਨੇ, ਆਹ ਕੁਛ ਕਰਦੇ ਰਹੇ ਨੇ, ਇਹ ਸਾਥ ਦਿੰਦਾ, ਸਾਰਾ ਕੁਛ ਹੀ ਇਹਨਾਂ ਕੋਲ ਆ, ਸਾਰਾ ਕੁਛ ਇਹੀ ਕਰਾਉਂਦੇ ਰਹੇ ਨੇ।
ਹੂੰ ਹੂੰ
ਅਤੇ ਇਹਦੀ ਜਾਂਚ ਨਿਰਪੱਖ ਹੋ ਕੇ ਇਹਨੂੰ ਹਮੇਸ਼ਾ ਵਾਸਤੇ ਇਹਨਾਂ ਨੂੰ ਜੇਲ੍ਹਾਂ 'ਚ ਸਿੱਟਣਾ ਚਾਹੀਦਾ। ਇਹ punjab ਨੂੰ ਬਰਬਾਦ ਕਰਨ ਵਾਲੇ ਇਹੀ ਲੋਕ ਨੇ।
ਮੰਨਦੇ ਹੋ ਕਿ punjab ਦੀ ਨੌਜਵਾਨੀ ਨੂੰ ਖੋਖਲਾ ਕਰਨ ਵਾਲਾ Bikram Singh Majithia ਆ? ਕਿਉਂਕਿ ਉਦੋਂ ਸਰਕਾਰ ਇਹੀ ਸੀ ਜਦੋਂ ਸਭ ਤੋਂ ਵੱਧ ਨਸ਼ਾ ਜਿਹੜਾ ਆ punjab ਦੇ ਅੰਦਰ ਵੜਿਆ ਸੀਗਾ।
ਬਿਲਕੁਲ, ਇਹਨਾਂ ਨੇ ਵਾੜਿਆ ਸਾਰਾ ਕੁਛ। ਤੁਹਾਨੂੰ ਦੱਸਿਆ ਤਾਂ ਜਗਦੀਸ਼ ਭੁੱਲੇ ਨੇ ਪਹਿਲਾਂ ਹੀ ਨਾਂ ਇਹਦਾ ਲਿਆ ਗਾ, ਪਰ ਇਹਨਾਂ ਨੇ ਉਸ ਵਾਰ ਸਰਕਾਰ ਸੀ, ਉਹਨਾਂ ਮੂੰਹ ਬੰਦ ਕਰਤਾ ਉਹਨੂੰ ਫੜ ਕੇ, ਮੁੜ ਕੇ ਹਜੇ ਤੱਕ ਹੁਣ ਜੇਲ੍ਹ 'ਚੋਂ ਆਇਆ ਉਹ।
ਹੂੰ ਹੂੰ
ਅਤੇ ਮੈਂ ਇਸ ਸਰਕਾਰ ਨੂੰ ਕਹਿਣਾ ਚਾਹੁੰਦਾ ਵੀ ਇਹਨਾਂ ਦੇ ਸਾਰੇ A to Z ਜਿਹੜਾ ਇਹਨਾਂ ਦਾ ਹੈਗਾ ਉਹ ਲੇਖਾ ਜੋਖਾ ਹੋਣਾ ਚਾਹੀਦਾ।
ਹੂੰ
ਇਹਨਾਂ ਨੇ ਇੱਕ ਬਹੁਤ ਕੁਛ ਕੀਤਾ ਇਹਨਾਂ ਨੇ ਹੁਣ ਤੱਕ, ਅੱਜ ਤੱਕ ਜਿਹੜਾ ਹੈਗਾ ਮਾਵਾਂ ਦੇ ਪੁੱਤ ਮਰਦੇ ਨੇ ਹਰ ਰੋਜ਼ ਓਵਰਡੋਜ਼ ਨਾਲ।
ਹੂੰ
ਇਹਨਾਂ ਦੀ ਸਰਕਾਰ ਵੇਲੇ ਚਿੱਟਾ ਆਇਆ, ਉਦੋਂ ਪਹਿਲਾਂ ਹੈ ਹੀ ਨਹੀਂ ਸੀ ਚਿੱਟਾ, ਨਾ ਕੋਈ ਜਾਣਦਾ ਸੀਗਾ।
ਹੂੰ ਹੂੰ
ਫੀਮ ਭੁੱਕੀ ਸੀਗੇ, ਇਹਨਾਂ ਨੇ ਉਹ ਫੀਮ ਭੁੱਕੀ ਖਤਮ ਕਰਤੀ, ਚਿੱਟਾ ਇਹ ਲਿਆ ਤਾ। ਬਸ ਇਹਦੇ ਨਾਲ ਜਿਹੜੇ ਮਾਵਾਂ ਦੇ ਪੁੱਤ ਨੇ ਉਹ ਸਾਰੇ ਤੁਸੀਂ ਪਤਾ ਘਰ ਘਰ 70 ਬੈਣ ਪਵਾਤੇ।
ਹੂੰ ਹੂੰ
ਹੁਣ ਉਹ ਜਿਹੜੀਆਂ ਮਾਵਾਂ ਦੇ ਬੱਚੇ ਮਰੇ ਨੇ ਉਹਨਾਂ ਦੇ ਹਾਅ ਤਾਂ ਲੱਗੂਗੀ ਨਾ।
ਹੂੰ ਬਿਲਕੁਲ
ਹੁਣ ਰੋਜ਼ ਅਰਦਾਸ ਮਹਾਰਾਜ ਵੀ ਜਿਨ੍ਹਾਂ ਨੇ ਸਾਡੇ ਪੁੱਤ ਮਰਵਾਏ ਨੇ ਨਸ਼ਾ ਲਿਆ ਕੇ, ਉਹਨਾਂ ਦਾ ਕੱਖ ਨਾ ਰਹੇ, ਹੁਣ ਉਹਨਾਂ ਦੀ ਹਾਅ ਤਾਂ ਲੱਗਣੀ ਲੱਗਣੀ ਆ ਨਾ।
ਬਿਲਕੁਲ ਬਿਲਕੁਲ।
ਇਸ ਕਰਕੇ ਜਿਹੜੇ ਨਸ਼ੇ ਤਸਕਰ ਨੇ ਬਖਸ਼ੇ ਨਹੀਂ ਜਾਣੇ ਚਾਹੀਦੇ ਅਤੇ ਇਹਨਾਂ ਨੂੰ ਸਖਤ ਸਜ਼ਾ ਹੋਣੀ ਚਾਹੀਦੀ ਆ।
ਹੂੰ ਸਰਕਾਰ ਨਾਲ ਵਿਤਕਰੇ ਤਾਂ ਲੈ ਲਓ ਚੱਲਦੇ ਹੀ ਰਹਿੰਦੇ ਨੇ, ਕਦੇ ਸਰਕਾਰ ਗਲਤ ਲੱਗਦੀ ਹੈ, ਕਦੇ ਸਹੀ ਲੱਗਦੀ ਹੈ। ਇਹ ਸਾਰੀਆਂ ਚੀਜ਼ਾਂ ਨੂੰ ਅਲੱਗ ਰੱਖ ਕੇ ਜੋ ਇਹ ਕਾਰਵਾਈ ਮਾਨ ਸਰਕਾਰ ਦੇ ਵੱਲੋਂ ਕੀਤੀ ਗਈ ਹੈ, Bikram Singh Majithia ਨੂੰ ਫੜਿਆ ਗਿਆ ਤੇ ਨਾਲ ਹੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ, ਕਿਵੇਂ ਦੇਖਦੇ ਹੋ ਇਸ ਪੂਰੀ ਕਾਰਵਾਈ ਨੂੰ?
ਦੇਖੋ ਜੇ ਤਾਂ ਇਹ ਠੀਕ, ਮੈਂ ਕਹਿੰਦਾ ਵੀ ਹੁਣ ਠੀਕ ਹੋਇਆ, ਜਿਹੜਾ ਕੋਈ ਕੰਮ ਠੀਕ ਹੋਊਗਾ ਉਹ ਠੀਕ ਹੀ ਹੋਊਗਾ।
ਹੂੰ ਠੀਕ ਹੀ ਹੋਊਗਾ।
ਇਕੱਲਾ ਮਜੀਠੀਆ ਨਹੀਂ, ਬਾਦਲ ਨੂੰ ਵੀ ਫੜ ਕੇ ਅੰਦਰ ਦੇਣਾ ਚਾਹੀਦਾ।
ਹੂੰ ਹੂੰ ਹੂੰ
ਹੋਰ ਬਹੁਤ ਸਾਰੇ ਮਗਰਮੱਛ ਨੇ ਇਹਨਾਂ ਦੇ ਅਕਾਲੀਆਂ ਦੇ ਨਾਲ, ਇਹ ਸਾਰੇ ਅੰਦਰ ਕਰਨੇ ਚਾਹੀਦੇ ਨੇ। ਇਹ ਸਾਰੇ ਨਾ ਦੋਸ਼ੀ ਨੇ।
ਹੂੰ
ਅਕਾਲ ਤਖਤ ਸਾਹਿਬ 'ਤੇ ਸਾਰੇ ਇਹ ਮੰਨੇ ਨੇ 2 ਤਰੀਕ ਨੂੰ, ਜਦੋਂ ਉੱਥੇ ਤਖਤ ਸਾਹਿਬ ਦੇ ਜਥੇਦਾਰਾਂ ਨੇ ਪੁੱਛਿਆ ਸਾਰਾ ਕੁਛ ਵੀ ਤੁਸੀਂ ਕਰਾਇਆ, ਹਾਂ ਹਾਂ, ਸਾਰਾ ਕੁਛ ਇਹਨਾਂ ਨੇ ਮੰਨਿਆ।
ਹੂੰ ਹੂੰ ਹੂੰ
ਹੁਣ ਇਹ ਝੂਠ ਬੋਲਦੇ ਨੇ, ਬਦਲਦੇ ਫਿਰਦੇ ਨੇ।
ਹੂੰ
ਉਹ ਹੁਕਮਨਾਮਾ ਵੀ ਜਿਹੜਾ ਹੈਗਾ ਉਹਨਾਂ ਦੀ ਉਲੰਘਣਾ ਕੀਤੀ ਹੈ, ਸਾਰੇ ਤਖਤ ਦੇ ਭਗੌੜੇ ਨੇ।
ਹੂੰ
ਇਸ ਕਰਕੇ ਸਿਮਰਤ ਕੌਰ ਨੇ ਕਿਹਾ ਸੀ ਵੀ ਜਿਹਨੇ ਬੇਅਦਬੀ ਕਰਾਈ ਆ ਜਾਂ ਸਾਥ ਦਿੱਤਾ ਉਹਨਾਂ ਦਾ ਕੱਖ ਨਾ ਰਹੇ।
ਹੂੰ ਹੂੰ
ਉਹਨਾਂ ਦੀ ਅਰਦਾਸ ਸੁਣੀ ਗਈ ਆ, ਹੁਣ ਇਹ ਖਤਮ ਨੇ। ਆਹ ਦੇਖ ਲਓ ਹੁਣ ਤੁਹਾਡੇ ਸਾਹਮਣੇ ਇਲੈਕਸ਼ਨ ਹੋ ਕੇ ਹਟੀ ਆ ਲੁਧਿਆਣੇ ਦੀ, ਇਹਨਾਂ ਦੀ ਜ਼ਮਾਨਤਾਂ ਵੀ ਜ਼ਬਤ ਹੋ ਗਈਆਂ।
ਬਿਲਕੁਲ ਬਿਲਕੁਲ।
ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕੱਖ ਨਹੀਂ ਮਿਲਣਾ, ਇਹਨਾਂ ਦਾ ਐਂ ਡੌਰੂ ਵੱਜੂਗਾ, ਇਹ ਜੇਲ੍ਹਾਂ 'ਚ ਸੜਨਗੇ।
ਹੂੰ ਹੂੰ
ਗੁਰੂ ਸਾਹਿਬ ਨੇ ਆਸ ਜੇ ਸਰਕਾਰ ਨਹੀਂ ਸਜ਼ਾ ਦਿੱਤੀ, ਉਹ ਪਰਮੇਸ਼ਰ ਦੀ ਸਜ਼ਾ ਤੋਂ ਇਹ ਨਹੀਂ ਬਚ ਸਕਦੇ।
ਹੂੰ ਜੋ ਕੁਝ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਦੀ ਗੱਲ ਕੀਤੀ, ਜੋ ਕੁਝ ਇਹਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਜਾ ਕੇ ਮੰਨੇ ਨੇ ਵੀ ਹਾਂ ਇਹ ਸਾਡੀ ਗਲਤੀਆਂ ਸਾਡੇ ਤੋਂ ਹੋਈਆਂ ਨੇ, ਇਹਨਾਂ ਦੀ ਥਾਂ ਤੇ ਜੇਕਰ ਕੋਈ ਹੋਰ ਵਿਅਕਤੀ ਹੁੰਦਾ ਕੀ ਹੁੰਦਾ? ਸਜ਼ਾ ਵੱਡੀ ਹੁੰਦੀ, ਕਿਉਂਕਿ ਜੇਕਰ ਗੱਲ ਸਜ਼ਾ ਦੀ ਕੀਤੀ ਜਾਵੇ ਸਿਰਫ ਪੰਥਕ ਸਜ਼ਾ ਲਗਾਈ ਗਈ ਸੀ, ਧਾਰਮਿਕ ਸਜ਼ਾ ਲਾਈ ਸੀ। ਗੱਲ ਕਰ ਲਓ ਜੇ ਕੋਈ ਹੋਰ ਹੁੰਦਾ ਤਾਂ ਉਹਨੂੰ ਤੁਹਾਡੇ ਹਿਸਾਬ ਨਾਲ ਕਿੰਨੀ ਕੁ ਵੱਡੀ ਸਜ਼ਾ ਦੇਣੀ ਚਾਹੀਦੀ ਸੀਗੀ?
ਇਹ ਤਾਂ ਹੁਣ ਜਿਹੜੇ ਤਖਤਾਂ ਦੇ ਜਥੇਦਾਰ ਤੇ ਉਹੀ ਡਰ ਗਏ, ਉਹਨਾਂ ਨੂੰ ਇਹਨਾਂ ਨੇ ਬਦਲਤਾ।
ਹੂੰ
ਤੁਸੀਂ ਇਹ ਦੇਖ ਲਓ ਵੀ ਜਿਹਨੇ ਸਜ਼ਾ ਲਾਈ ਉਹ ਬਦਲਦੇ। ਇਹਨਾਂ ਨੂੰ ਬਦਲਣ ਵਾਸਤੇ ਕਿਹਾ ਸੀ ਉਹਨਾਂ ਨੇ, ਵੀ ਬਾਦਲ ਨੂੰ ਕਿਹਾ ਸੀ ਵੀ ਤੂੰ ਅਸਤੀਫਾ ਦੇ ਦੇ, ਨਵੀਂ ਬਣਾਓ, ਪਰ ਇਹਨਾਂ ਨੇ ਜੋ ਚੜ੍ਹ ਕੇ ਉਹਨਾਂ ਨੂੰ ਬਦਲਦਾ, ਉਹ ਤੁਰੇ ਫਿਰਦੇ ਨੇ ਹੁਣ। ਇਸ ਕਰਕੇ ਤਖਤ ਦੀ ਵਰਤੋਂ ਕਰਦੇ ਰਹੇ ਨੇ ਇਹਨਾਂ ਨੇ, ਆਪਦੇ ਰਾਜ ਦੇ ਵਿੱਚ ਮਨਮਾਨੀਆਂ ਕੀਤੀਆਂ ਨੇ। ਅੱਜ ਵੀ ਇਹ ਤਖਤ ਸਾਹਿਬ ਨੂੰ ਵਰਤ ਰਹੇ ਨੇ। ਅੱਜ ਵੀ ਇਹਨਾਂ ਨੇ ਮਰਜ਼ਾਦਾ ਨੂੰ ਠੇਸ ਪਹੁੰਚਾ ਰੱਖੀ ਹੈ। ਕੋਈ ਗੱਲ ਨਹੀਂ, ਜਦੋਂ ਪਰਮੇਸ਼ਰ ਦੀ ਲਾਠੀ ਵੱਜਦੀ ਆ ਉਹਦੀ ਆਵਾਜ਼ ਨਹੀਂ ਆਉਂਦੀ ਹੁੰਦੀ, ਅਤੇ ਉਹ ਹੁਣ ਇਹਨਾਂ ਦੇ ਵੱਜ ਰਹੀ ਆ। ਇਹਨਾਂ ਦਾ ਰਹਿਣਾ ਕੱਖ ਨਹੀਂ ਹੈਗਾ। ਇਹ ਲੋਕਾਂ ਦੇ ਜਿਹੜੇ ਹੈਗੇ ਪਤਾ ਸਭ ਨੂੰ, ਲੋਕਾਂ ਨੂੰ ਇਹਨਾਂ ਦਾ ਪਤਾ ਲੱਗ ਗਿਆ। ਲੋਕ ਇਹਨਾਂ ਨੂੰ ਹੁਣ ਚਾਹੁੰਦੇ ਨਹੀਂ ਹੈਗੇ। ਇਹ ਇੱਥੇ ਸੜਕਾਂ ਦੇ ਤੁਰੇ ਫਿਰਨਗੇ ਜਾਂ ਜੇਲ੍ਹਾਂ 'ਚ ਬੈਠਣਗੇ। ਇਹ ਇਹਨਾਂ ਦੀ ਜਗ੍ਹਾ ਤਾਂ ਜੇਲ੍ਹਾਂ ਦੇ ਵਿੱਚ ਆ। ਜੋ ਇਹਨਾਂ ਨੇ ਨਸ਼ਾ ਲਿਆਂਦਾ, ਬੇਅਦਬੀਆਂ ਕਰਾਈਆਂ ਇਹਨਾਂ ਨੇ, ਨੌਜਵਾਨ ਬੇਅਦਬੀਆਂ ਦਾ ਇਨਸਾਫ ਮੰਗਦੇ ਸੀ, ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਇਹਨਾਂ ਨੇ ਹੁਕਮ ਕਰ ਕਰਕੇ। ਇਹ ਸਜ਼ਾ ਦੇ ਹੱਕਦਾਰ ਬਣਦੇ ਨੇ। ਇਹਨਾਂ ਨੂੰ ਜੇਲ੍ਹਾਂ ਵਿੱਚ ਇਹਨਾਂ ਦਾ ਸਮਾਂ ਹੁਣ ਜੇਲ੍ਹਾਂ ਦੇ ਵਿੱਚ ਰਹਿਣ ਦਾ, ਇਹ ਜੇਲ੍ਹਾਂ ਦੇ ਵਿੱਚ ਹੀ ਹੋਣੇ ਚਾਹੀਦੇ ਨੇ ਅਤੇ ਰਹਿਣਗੇ।
ਬਿਲਕੁਲ, ਤੁਸੀਂ ਕਿਹਾ ਕਿ ਇਹਨਾਂ ਦੇ ਵੱਲੋਂ ਯੂਜ਼ ਕੀਤਾ ਜਾ ਰਿਹਾ ਕਿਤੇ ਨਾ ਕਿਤੇ ਪੰਥ ਨੂੰ। ਗੱਲ ਜੇਕਰ ਕੀਤੀ ਜਾਵੇ ਤਾਂ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇਣ ਲਈ ਕਿਹਾ ਸੀ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਅਸਤੀਫਿਆਂ ਦਾ ਦੌਰ ਸ਼ੁਰੂ ਹੋ ਗਿਆ ਸੀ। ਹਰ ਜਿਹੜਾ ਆਗੂ ਸੀਗਾ ਕਹਿ ਲਓ ਵੀ ਅਸਤੀਫਾ ਦੇ ਰਿਹਾ ਸੀ, ਲਗਾਤਾਰ ਅਸਤੀਫੇ ਵੱਧਦੇ ਗਏ, ਜਿਸ ਤੋਂ ਬਾਅਦ ਫਿਰ ਚੋਣਾਂ ਹੁੰਦੀਆਂ ਨੇ, ਸੁਖਬੀਰ ਸਿੰਘ ਬਾਦਲ ਨੂੰ ਮੁੜ ਤੋਂ ਜਿਹੜਾ ਆ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਦਿੱਤਾ ਜਾਂਦਾ। ਲੱਗਦਾ ਵੀ ਪੂਰੀ ਪਲੈਨਿੰਗ ਦੇ ਨਾਲ ਚੱਲ ਰਹੇ ਨੇ।
ਉਹ ਇਹ ਤਾਂ ਪਲੈਨਿੰਗ, ਉਹ ਇਹ ਤਾਂ ਆਪਦੇ ਭਾਅ ਦਾ ਚੰਗਾ ਕਰਦੇ ਨੇ, ਉਹ ਪੁੱਠਾ ਹੋ ਜਾਂਦਾ ਕੁਛ। ਇਹਨੂੰ ਕੋਈ ਨਹੀਂ ਮੰਨਦਾ ਅਕਾਲੀ ਦਲ ਦਾ ਪ੍ਰਧਾਨ ਨਹੀਂ, ਇਹ ਤਾਂ ਇਕੱਲਾ ਬਾਦਲ ਦਾ ਹੀ ਪ੍ਰਧਾਨ ਆ, ਬਾਦਲ ਦਲ ਦਾ ਪ੍ਰਧਾਨ ਆ, ਅਕਾਲੀ ਦਲ ਦਾ ਪ੍ਰਧਾਨ ਨਹੀਂ ਹੈਗਾ ਇਹ। ਬਾਦਲ ਦਲ ਦਾ ਪ੍ਰਧਾਨ ਆਪ ਹੀ ਬਣਿਆ ਹੋਇਆ, ਆਪਦੇ ਚਮਚਿਆਂ ਨੂੰ ਪੰਜ ਚਾਰ ਕੁ ਹੈਗੇ ਨੇ ਜਿਹੜੇ ਇਹਨੂੰ ਬਣਾ ਦਿੰਦੇ ਨੇ। ਲੋਕ ਨਹੀਂ ਇਹਨਾਂ ਨੂੰ ਪੁੱਛਦੇ, ਜੇ ਲੋਕ ਪੁੱਛਦੇ ਹੁੰਦੇ ਤਾਂ ਇਹਨਾਂ ਨੂੰ ਮਾੜੀ ਮੋਟੀ ਇਹਨਾਂ ਜ਼ਬਾਨ 'ਚ ਜ਼ਬਤ ਨਾ ਹੁੰਦੀ। ਇਸ ਕਰਕੇ ਲੋਕਾਂ ਦੇ ਤਾਂ ਹੁਣ ਇਹ ਮਨੋਂ ਲਹਿ ਗਏ ਬਿਲਕੁਲ। ਹਜੇ ਹੋਰ ਇਹਨਾਂ ਦੀ ਦੇਖਿਓ ਤੁਸੀਂ ਕੀ ਹੁੰਦਾ ਇਹਨਾਂ ਨਾਲ ਹਾਲ ਦੇਖਿਓ। ਇਹਨਾਂ ਦੇ ਰਾਜ ਦੇ ਵਿੱਚ ਗੁਰੂ ਸਾਹਿਬ ਦੀਆਂ ਬੇਅਦਬੀਆਂ ਇਹਨਾਂ ਨੇ ਕਰਾਈਆਂ ਨੇ, ਉਹਨਾਂ ਦਾ ਸਾਥ ਦਿੱਤਾ ਇਹਨਾਂ ਨੇ, ਅਤੇ ਇਹਨਾਂ ਦਾ ਤੇ ਭਲਾ ਨਹੀਂ ਹੋਣਾ ਇਹਨਾਂ ਦਾ। ਇਹਨਾਂ ਦਾ ਤਾਂ ਗੁਰੂ ਸਾਹਿਬ ਨੇ ਤੁਸੀਂ ਦੇਖੀ ਕੀ ਸਜ਼ਾ ਦੇਣੀ ਇਹਨਾਂ ਨੂੰ।
ਬਾਬਾ ਜੀ, ਇੱਕ ਆਖਰੀ ਸਵਾਲ, ਸੁਖਬੀਰ ਸਿੰਘ ਬਾਦਲ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ ਸੀਗਾ ਜਦੋਂ ਪ੍ਰਧਾਨ ਬਣੇ ਸੀ, ਕਹਿ ਰਹੇ ਸੀ ਕਿ 2027 ਦੇ ਵਿੱਚ ਸਰਕਾਰ ਬਣਾ ਕੇ ਹੀ ਰਹਾਂਗੇ ਤੇ ਬਣਾ ਕੇ ਹੀ ਰਹਾਂਗੇ, ਕੋਈ ਸਾਹਮਣੇ ਟਿਕ ਨਹੀਂ ਸਕਦਾ। ਕੀ ਲੱਗਦਾ ਤੁਹਾਨੂੰ?
ਇਹਨਾਂ ਨੇ ਕੀ ਸਰਕਾਰ, ਇਹਨਾਂ ਦੀ ਕੀ ਸਰਕਾਰ ਬਣਨੀ ਆ? ਇਹਨਾਂ ਨੂੰ ਕਿਸੇ ਨੇ ਮੈਂਬਰ ਨਹੀਂ ਪਿੰਡ ਦਾ ਬਣਾਉਣਾ। ਤੁਸੀਂ ਸਰਕਾਰ ਦੀ ਗੱਲ ਕਰਦੇ ਹੋ, ਇਹ MLA ਨਹੀਂ ਜਿੱਤ ਸਕਦੇ।
ਬਿਲਕੁਲ, ਲੁਧਿਆਣੇ ਦੇ ਵਿੱਚ ਮੈਨੂੰ ਲੱਗਦਾ ਜ਼ਮਾਨਤ ਜ਼ਬਤ ਹੋ ਗਈ, ਚੌਥੇ ਨੰਬਰ ਤੇ ਹੀ ਰਹੇ ਬਸ।
ਇਹ ਤਾਂ ਹਜੇ ਹੁਣ ਕਈ ਇਹਨਾਂ ਨੂੰ ਨੰਬਰਾਂ 'ਚ ਆਉਣੇ ਹੀ ਨਹੀਂ, ਇਹ ਨੰਬਰਾਂ 'ਚ ਹੀ ਨਹੀਂ ਆਉਂਦੇ। ਇਹ ਗੁਰੂ ਸਾਹਿਬ ਦੀ ਬੇਅਦਬੀ ਹੋਈ ਹੈ, ਇਹਨਾਂ ਨੇ ਕਰਾਈ ਆ, ਉਹਨਾਂ ਦਾ ਸਾਥ ਦਿੱਤਾ ਇਹਨਾਂ ਨੇ, punjab ਦੇ ਨਾਲ ਧੱਕਾ ਕੀਤਾ। ਲੋਕ ਸਭ ਕੁਝ ਜਾਣਦੇ ਨੇ, ਲੋਕ ਭੁੱਲੇ ਨਹੀਂ ਹੋਏ ਕੌਣ ਕੀ ਕਰਦਾ, ਕੌਣ ਪੰਥਕ ਆ, ਕੌਣ ਸਰਕਾਰੀ ਆ, ਸਭ ਕੁਝ ਲੋਕ ਜਾਣਦੇ ਨੇ। ਕਿੱਡੀ ਕਿਹਦੀ ਸੇਵਾ ਗਈ, ਇਹਨਾਂ ਨੇ ਕੀ ਕੀ ਕੀਤਾ, ਸਭ ਕੁਝ ਲੋਕ ਜਾਣਦੇ ਨੇ। ਹੁਣ ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ, ਜਿਹੜਾ ਕੁਝ ਮਰਜ਼ੀ ਇਹਨਾਂ ਤੋਂ ਹੁੰਦਾ ਕਰ ਲੈਣ ਇਹ।
ਇਹ ਪਾਸੇ ਇਹਨਾਂ ਦੇ ਉਲਟੀ ਚੱਲਦਾ ਰਹੂ ਕੰਮ, ਕਿਉਂਕਿ ਨਜ਼ਰੋਂ ਪੁੱਠੀ ਜੇ ਕਰੇ ਸੁਲਤਾਨਾ ਘਾਓ ਕਰਾਂਦਾ। ਜਦੋਂ ਸਤਿਗੁਰੂ ਮਹਾਰਾਜਿਆਂ ਦੀ ਪੁੱਠੀ ਨਜ਼ਰ ਹੋ ਜੇ ਨਾ, ਫਿਰ ਉਹ ਵੱਡੇ ਵੱਡੇ ਰਾਜਿਆਂ ਤੋਂ ਵੀ ਘਾਹ ਖੋਤਣ ਲਾ ਦਿੰਦਾ। ਉਹ ਹੁਣ ਇਹਨਾਂ ਦਾ ਹਾਲ ਹੋ ਰਿਹਾ। ਸਤਿਗੁਰਾਂ ਦੀ ਨਜ਼ਰ ਪੁੱਠੀ ਹੋਈ, ਉਹ ਤਾਂ ਹੋਈ ਆ, ਇਹਨਾਂ ਨੇ ਗੁਰੂ ਸਾਹਿਬ ਨੂੰ ਟਿੱਚ ਜਾਣਾ, ਇਹਨਾਂ ਨੇ ਬੇਅਦਬੀਆਂ ਕਰਾਈਆਂ, ਇਨਸਾਫ ਨਹੀਂ ਦਿੱਤਾ। ਹੁਣ ਇਹਨਾਂ ਤੇ ਨਜ਼ਰੋਂ ਪੱਠੀ ਹੋ ਗਈ ਆ, ਇਸ ਕਰਕੇ ਹੁਣ ਇਹ ਘਾਹ ਹੀ ਖੋਤਣਗੇ, ਹੋਰ ਕੁਛ ਨਹੀਂ ਕਰਨਗੇ। ਨਜ਼ਰੋਂ ਪੱਠੀ ਜੇ ਕਰੇ ਸੁਲਤਾਨਾ ਘਾਹ ਕਰਾਂਦਾ, ਇਹ ਮਹਾਰਾਜ ਦਾ ਵਾਕ ਆ, ਇਹ ਬਖਸ਼ੇ ਨਹੀਂ ਜਾਣਗੇ। ਗੁਰੂ ਸਾਹਿਬ ਇਹਨਾਂ ਨੂੰ ਹੋਰ ਵੀ ਮਿਸਾਲੀਆਂ ਜਿਹੜੀਆਂ ਸਜ਼ਾਵਾਂ ਨੇ ਉਹ ਇਹਨਾਂ ਨੇ ਭੁਗਤਣੀਆਂ ਨੇ, ਜੋ ਗੁਰੂ ਨੇ ਦੇਣੀਆਂ ਇਹਨਾਂ ਨੂੰ ਸਜ਼ਾ, ਉਹ ਕੋਈ ਸੋਚ ਵੀ ਨਹੀਂ ਸਕਦਾ। ਜਿਹੜੀ ਇਹੋ ਜਿਹੀ ਸਜ਼ਾ ਇਹਨਾਂ ਨੂੰ ਉਹ ਸਤਿਗੁਰੂ ਮਹਾਰਾਜ ਦਰਗਾਹ 'ਚ ਮਿਲਣੀ ਆ, ਜੋ ਇਹਨਾਂ ਨੇ ਪਾਪ ਕੀਤੇ ਨੇ।
ਸੋ ਬਿਲਕੁਲ raja raj singh ਜੀ ਸਾਡੇ ਨਾਲ ਸੀਗੇ, ਜਿਨ੍ਹਾਂ ਦਾ ਕਹਿਣਾ ਹੈ ਕਿ bikram singh majithia ਉਹੀ ਸ਼ਖਸ ਹੈ ਜਿਸ ਨੇ ਆਪਣੀ ਸਰਕਾਰ ਦੌਰਾਨ ਅਹੁਦੇ ਤੇ ਰਹਿ ਕੇ punjab ਦੇ ਵਿੱਚ ਨਸ਼ਾ ਫੈਲਾਉਣ ਦਾ ਕੰਮ ਕੀਤਾ। ਕਿਤੇ ਨਾ ਕਿਤੇ punjab ਨੂੰ ਖੋਖਲਾ ਕਰਨ ਦੇ ਵਿੱਚ, ਜਵਾਨੀ ਨੂੰ, ਨੌਜਵਾਨੀ ਨੂੰ ਨਸ਼ਿਆਂ ਦੇ ਵੱਲ ਤੋਰਨ ਦੇ ਵਿੱਚ bikram singh majithia ਦਾ ਵੱਡਾ ਹੱਥ ਹੈ। ਇਹਨਾਂ ਦੇ ਵੱਲੋਂ ਸਰਕਾਰ ਦੌਰਾਨ ਬੇਅਦਬੀਆਂ ਕੀਤੀਆਂ ਗਈਆਂ, ਚਿੱਟਾ ਫੈਲਾਇਆ ਗਿਆ ਤੇ ਉਸ ਤੋਂ ਬਾਅਦ ਵੀ ਸਿਰਫ ਪੰਥਕ ਸਜ਼ਾ ਜਿਹੜੀ ਹੈ ਇਹਨਾਂ ਨੂੰ ਦਿੱਤੀ ਗਈ, ਪਰ ਪਰਮਾਤਮਾ ਦੀ ਨਜ਼ਰ ਟਿਕੀ ਹੋਈ ਹੈ। ਇਹਨਾਂ ਪਰਮਾਤਮਾ ਦੀ ਨਜ਼ਰ ਤੋਂ ਜਿਹੜੇ ਇਹ ਬਚ ਨਹੀਂ ਸਕਦੇ, ਇਹਨਾਂ ਦਾ ਹੁਣ ਸਿਰਫ ਤੇ ਸਿਰਫ ਨਾਸ ਹੋਵੇਗਾ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, Nirpakh Post.